ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਸੋਧ ਵੀਹ ਸੌ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਸੋਧ ਵੀ ਬਿੱਲ ਬਿੱਲ ਵੀਹ ਸੌ ਪੱਚੀ ਰੱਦ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਸੈਂਟਰ ਦੀ ਮੋਦੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਮੋਦੀ।
ਆਹ ਮੀਟਰ ਇਸ ਵਕਤ ਵੀ ਜਿਹੜਾ ਆ ਉਹ ਆਪਣੀ ਜਿਹੜੀ ਆ ਰੀਡਿੰਗ ਦਿੰਦਾ।
ਨਹੀਂ, ਇਹ 'ਚ ਬੈ- ਇਹ 'ਚ ਬੈਟਰੀ ਆ, ਬੈਟਰੀ ਕਰਕੇ ਰੀਡਿੰਗ ਸ਼ੋ ਕਰ ਰਿਹਾ, ਚੱਲ ਨਹੀਂ ਰਿਹਾ, ਸਿਰਫ ਰੀਡਿੰਗ ਸ਼ੋ ਕਰ ਰਿਹਾ।
ਨਹੀਂ, ਇਹਦੇ ਵਿੱਚ ਜੇ ਇਹਨੂੰ ਦੋ ਘੰਟੇ ਬਾਅਦ ਚੈੱਕ ਕਰਾਂਗੇ, ਚਾਰ ਪੰਜ, ਇਹ ਇਹਦੀ ਜਿਹੜੀ ਯੂਨਿਟ ਉਹ ਵਧੂਗੀ, ਇਹ ਇਹਦੀ ਯੂਨਿਟ ਜਿਹੜੀ ਆ ਵੱਧ ਜਾਂਦੀ ਹੈ ਜਦੋਂ ਦੋ ਤਿੰਨ ਘੰਟੇ ਬਾਅਦ ਆਪਾਂ ਕਰਾਂਗੇ।
ਇਹਦੀ ਮੌਜੂ- ਨਹੀਂ, ਵਧੂਗੀ ਜੀ, ਵਧੂਗੀ।
ਅੱਠ ਘੰਟੇ ਪਿਆ ਨਾ, ਚਾਰ ਯੂਨਿਟ ਵਧਣਗੇ ਇਹਦੇ।
ਦੇ ਵਿੱਚ ਤੁਸੀਂ ਆਹ ਜਿਹੜਾ ਕਬਾੜ ਇਕੱਠਾ ਕਰਕੇ ਲਿਆਏ ਜੀ, ਜਮ੍ਹਾਂ ਕਰਾ ਕੇ ਕਿੱਦਾਂ ਦਾ ਆ ਇਹ ਸਰਕਾਰ ਨਾਲ ਗੱਲਬਾਤ ਕਰਨੀ ਚਾਹੁੰਦੇ ਜਾਂ ਕਿ ਉਹਦਾ ਕੀ ਰਿਜ਼ਲਟ ਲੈਣਾ ਚਾਹੁੰਦੇ?
ਹਾਂ, ਵੇਖੋ, ਇਹ ਸੰਘਰਸ਼ ਪੰਜਾਬ ਦੇ ਹਮੇਸ਼ਾ ਹੀ ਲੜਾਈ ਹਿੱਸੇ ਆਈ ਆ ਔਰ ਸਾਨੂੰ ਬਾਰ-ਬਾਰ ਲੜਨਾ ਪੈਣਾ। ਤੁਸੀਂ ਵੇਖਿਆ ਪਿਛਲੇ ਅੰਦੋਲਨ ਦੇ ਵਿੱਚ ਜਦੋਂ ਉੱਨੀ ਵੀਹ ਦੇ ਵਿੱਚ ਅੰਦੋਲਨ ਹੋਇਆ, ਵੱਡਾ ਅੰਦੋਲਨ ਜਿਹੜਾ ਵਾ ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਕਿ ਤੁਸੀਂ ਬਿਜਲੀ ਸੋਧ ਨਹੀਂ ਲੈ ਕੇ, ਉਦੋਂ ਮੋਦੀ ਸਰਕਾਰ ਨੇ ਇਹ ਜਿਹੜਾ ਸਟੈਂਡਿੰਗ ਕਮੇਟੀ ਕੋਲੋਂ ਭੇਜ ਦਿੱਤਾ ਸੀ ਔਰ ਹੁਣ ਜਿਹੜਾ ਇਹਦਾ ਨਵਾਂ ਖਲੜਾ ਦੋ ਹਜ਼ਾਰ ਪੱਚੀ ਦਾ ਫੇਰ ਆ ਗਿਆ। ਸੋ ਇਹਦਾ ਮਤਲਬ ਵੀ ਸਾਨੂੰ ਉਦੋਂ ਸਾਢੇ ਸੱਤ ਸੌ ਕਿਸਾਨਾਂ ਦੀ ਸਾਡੇ ਸ਼ਹੀਦੀ ਹੋਈ ਔਰ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਹੋਇਆ, ਔਰ ਉਹ ਜਿਹੜੇ ਬਿੱਲ ਆ, ਭਾਵੇਂ ਖੇਤੀ ਕਾਨੂੰਨ ਬਿੱਲ ਸੀ ਉਹ ਵਾਪਸ ਕੀਤੇ, ਨਾਲ ਹੀ ਇਹ ਜਿਹੜਾ ਖੱਲੜਾ ਸੀ ਇਹ ਦੋ ਹਜ਼ਾਰ ਵੀਹ ਵੀਹ ਦਾ ਇਹ ਵਾਪਸ ਕਰਾਇਆ ਸੀ। ਪਰ ਮੋਦੀ ਸਰਕਾਰ ਜਿਹੜੀ ਆ ਉਹ ਫਿਰ ਉਹਨੇ ਸੂਬਿਆਂ ਨੂੰ ਜਿਹੜਾ ਵਾ ਭੇਜਿਆ ਕਿ ਸਾਨੂੰ ਇਹਦੇ ਤੇ ਰਾਏ ਦਿਓ, ਔਰ ਭਗਵੰਤ ਮਾਨ ਸਰਕਾਰ ਨੂੰ ਦੋ ਵਾਰੀ ਟਾਈਮ ਦੇ ਚੁੱਕੀ ਆ ਕੇਂਦਰ ਸਰਕਾਰ ਕਿ ਇਹ ਜਿਹੜਾ ਵਾ ਇਹਦਾ ਸਾਨੂੰ ਜਵਾਬ ਭੇਜੋ। ਦਰਅਸਲ ਤੇ ਪੰਜਾਬ ਸਰਕਾਰ ਵੀ ਜਿਹੜੀ ਆ ਸੈਂਟਰ ਦੇ ਨਾਲ ਰਲੀ ਆ, ਚੁੱਪੀ ਧਾਰ ਕੇ ਬੈਠੀ ਆ। ਅਸੀਂ ਭਗਵੰਤ ਮਾਨ ਜੀ ਨੂੰ ਕਹਿੰਦੇ ਆ ਕਿ ਜੇ ਤੁਸੀਂ ਪੰਜਾਬ ਦੇ ਹਿਤੈਸ਼ੀ ਜੇ ਤੇ ਫਿਰ ਭਾਵੇਂ ਯੂਨੀਵਰਸਿਟੀ ਦਾ ਮਸਲਾ ਵਾ, ਭਾਵੇਂ ਕਿਸਾਨੀ ਦਾ ਮਸਲਾ, ਭਾਵੇਂ ਆ ਬਿਜਲੀ ਸੋਧ ਬਿੱਲ ਦਾ ਮਸਲਾ, ਤੁਹਾਨੂੰ ਬੋਲਣਾ ਚਾਹੀਦਾ। ਇਸ ਨੂੰ ਜਿਹੜਾ ਵਾ ਤੁਸੀਂ ਵਾਪਸ ਕਰੋ ਔਰ ਇਹ ਲਿਖਤੀ ਭੇਜੋ ਕਿ ਸਾਨੂੰ ਇਹ ਜਿਹੜਾ ਖਲੜਾ ਦੋ ਹਜ਼ਾਰ ਪੱਚੀ ਦਾ ਮਨਜ਼ੂਰ ਨਹੀਂ ਹੈਗਾ। ਅੱਜ ਵੱਡੇ ਪੱਧਰ ਤੇ ਜ਼ੋਨ ਗੁਰੂ ਕਾ ਬਾਗ ਆ ਪਿੰਡਾਂ ਦੇ ਵਿੱਚੋਂ ਤੁਸੀਂ ਵੇਖ ਸਕਦੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਸਾਡੇ ਮੁਲਾਜ਼ਮ, ਕਿਉਂਕਿ ਬਿਜਲੀ ਸਾਰੇ ਨੇ ਬਾਲਣੀ, ਮੁਲਾਜ਼ਮ ਨੇ ਬਾਲਣੀ ਆ, ਦੁਕਾਨਦਾਰ ਨੇ ਬਾਲਣੀ, ਕਿਸਾਨ ਨੇ ਬਾਲਣੀ ਆ, ਮਜ਼ਦੂਰ ਨੇ ਬਾਲਣੀ ਆ, ਹਰ ਇੱਕ ਦਾ ਜਿਹੜਾ ਵਾ ਇਹ ਇਹ ਮਤਲਬ ਕਿ ਜ਼ਿੰਦਗੀ ਦੀ ਜਿਹੜੀ ਆ ਪਹਿਲੀ ਜ਼ਰੂਰਤ ਆ। ਸੋ ਇਸ ਕਰਕੇ ਭਾਈ ਅਸੀਂ ਕਹਿੰਦੇ ਆ ਕਿ ਤੁਸੀਂ ਬਿਜਲੀ ਦਾ ਜਿਹੜਾ ਨਿੱਜਾ ਨਿੱਜੀਕਰਨ ਕਰਨ ਜਾ ਰਹੇ ਜੇ, ਅਸੀਂ ਉਸ ਦੇ ਖਿਲਾਫ ਆ, ਅਸੀਂ ਡਟ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਇਹ ਵਾਪਸ ਨਹੀਂ ਹੁੰਦਾ। ਸਤਾਰਾਂ ਅਠਾਰਾਂ ਨੂੰ ਡੀਸੀ ਦਫ਼ਤਰ ਤੇ ਆਪਾਂ ਧਰਨੇ ਦੇ ਰਹੇ ਹਾਂ, ਦੋ ਘੰਟੇ ਵਾਸਤੇ ਪਹਿਲਾਂ ਸੰਕੇਤਕ ਧਰਨਾ ਦੇ ਚੁੱਕੇ ਹਾਂ। ਸਰਕਾਰ ਜੇ ਸੁਹਿਰਦ ਹੋਈ ਤੇ ਫਿਰ ਅਸੀਂ ਸਤਾਰਾਂ ਅਠਾਰਾਂ ਨੂੰ ਡੀਸੀ ਦਫ਼ਤਰ ਦੇ ਧਰਨਾ ਦਾਂਗੇ ਔਰ ਉੱਨੀ ਤਰੀਕ ਨੂੰ ਜਿਹੜਾ ਵਾ ਫਿਰ ਰੇਲਾਂ ਪੱਕੀਆਂ ਜਾਮ ਹੋਣਗੀਆਂ। ਸਰਕਾਰ ਸੁਹਿਰਦ ਹੋਊਗੀ, ਸਾਡੇ ਨਾਲ ਗੱਲ ਕਰ ਲਊ।
ਪਰ ਅ, ਭਗਵੰਤ ਮਾਨ ਤੇ ਜਦੋਂ ਐਮਪੀ ਸੀ ਉਹ ਤਾਂ ਆਪ ਕੁੰਡੀਆਂ ਲਾਉਂਦਾ ਸੀ।
ਤੁਸੀਂ ਵੇਖ ਸਕਦੇ ਜੇ ਕਿ ਕਿਸ ਤਰੀਕੇ ਨਾਲ ਆਪ ਪਲਾਸ ਫੜ ਕੇ ਤਾਰਾਂ ਜੋੜ ਰਿਹਾ ਵਾ ਵੀ ਇਹ ਸਾਨੂੰ ਮਨਜ਼ੂਰ ਨਹੀਂ ਹੈ।
ਔਰ ਅਸੀਂ ਵੀ ਇਹ ਕਹਿੰਦੇ ਵੀ ਭਾਈ ਜੇ ਤੁਸੀਂ ਪੰਜਾਬ ਦੀ ਗੱਲ ਕਰਦੇ ਜੇ ਖਾਲੀ ਬਿਆਨ ਦਿੱਤਿਆਂ ਗੱਲ ਨਹੀਂ ਬਣਨੀ, ਗਰਾਊਂਡ ਤੇ ਪੰਜਾਬ ਵਾਸਤੇ ਲੜਨਾ ਪੈਣਾ, ਭਾਵੇਂ ਪਾਣੀਆਂ ਦਾ ਮਸਲਾ, ਭਾਵੇਂ ਨਸ਼ੇ ਦਾ ਮਸਲਾ। ਦਰਅਸਲ 'ਚ ਤੁਹਾਨੂੰ ਬਿਆਨ ਦੇ ਕੇ ਹੀ ਸਾਰਨਾ ਨਹੀਂ ਪੈਣਾ, ਲੜਨਾ ਪੈਣਾ।
ਤੁਸੀਂ ਲਾ ਲਏ ਜੀ, ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਡਰ ਹੈ ਕਿ ਜੇ ਹਾਂ ਹੋ ਸਕਿਆ ਕੱਲ ਨੂੰ ਮਹਿਕਮਾ ਜਿਹੜਾ ਜੁਰਮਾਨੇ ਪਾਵੇ ਜਾਂ ਉਹ ਤਲਵਾਰ ਜਿਹੜੀ ਆ ਅਜੇ ਵੀ ਲਮਕਦੀ ਆ।
ਵੇਖੋ ਜੀ, ਦਰਅਸਲ ਮੈਂ ਤਾਂ ਪਹਿਲਾਂ ਕਿਹਾ ਕਿ ਸਾਨੂੰ ਬਾਰ-ਬਾਰ ਜਿਹੜਾ ਲੜਨਾ ਪੈਣਾ। ਇਹ ਸਰਕਾਰ ਹੁਣ ਜਿਹੜੇ ਆ ਅਸੀਂ ਪਿੰਡਾਂ ਦੇ ਵਿੱਚ ਮਤੇ ਪਾਏ ਆ, ਮਤਾ ਪਾ ਕੇ ਜਿਹੜੇ ਖਪਤਕਾਰ ਦਾ ਮੀਟਰ ਲਾ ਕੇ ਲਿਆਏ ਆ, ਉਹ ਨਾਲ ਆਏ ਆ ਔਰ ਉਹਦੀ ਸਹਿਮਤੀ ਲੈ ਕੇ, ਸਹਿਮਤੀ ਤੋਂ ਬਿਨਾਂ ਅਸੀਂ ਕੋਈ ਮੀਟਰ ਨਹੀਂ ਲਾਇਆ। ਹੁਣ ਜੇ ਸਰਕਾਰ ਇੱਥੇ ਕੋਈ ਮੰਨ ਲਓ ਕਾਰਵਾਈ ਕਰਦੀ ਆ, ਕਿਸੇ ਵੀ ਤਰੀਕੇ ਦੀ ਕਰਦੀ ਆ, ਉਹਨੂੰ ਜੁਰਮਾਨਾ ਪਾਉਂਦੀ ਆ ਜਾਂ ਉਹਦੀ ਬਿਜਲੀ ਬੰਦ ਕਰਦੀ, ਫਿਰ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਵਾ ਪੂਰੇ ਆਪਣੇ ਪੰਜਾਬ ਦੇ ਵਿੱਚ ਇਸ ਖਿਲਾਫ ਪ੍ਰੋਟੈਸਟ ਕਰੂਗਾ। ਇਹ ਜਿੰਨਾ ਚਿਰ ਵਾਪਸ ਨਹੀਂ ਹੁੰਦਾ, ਸਾਡਾ ਅੰਦੋਲਨ ਜਾਰੀ ਰਹੂਗਾ।
ਕਿਉਂ ਅਜੇ ਵੀ ਮੌਜੂਦ ਹੈ, ਕੋਈ ਤਾਂ ਤੁਸੀਂ ਲਾ ਲਿਆ ਮੇਰੇ ਖਿਆਲ ਨਾਲ ਅਜੇ ਵੀ ਵੱਡੀ ਤਾਦਾਦ ਦੇ ਵਿੱਚ ਪਿੰਡਾਂ 'ਚ ਆ।
ਹਾਂਜੀ ਹਾਂਜੀ, ਪਿੱਛੋਂ ਫੋਨ ਆ ਰਹੇ ਆ ਕਿ ਅਸੀਂ ਲੇਟ ਹੋ ਗਏ, ਅਸੀਂ ਆਖਿਆ ਤੁਸੀਂ ਲਾ ਲਓ, ਆਪਾਂ ਕੱਲ ਨੂੰ ਦੇ ਦਾਂਗੇ। ਅੱਜ ਦੀ ਜਿਹੜੀ ਵੱਡੀ ਕਾਲ ਸੀ ਉਹਨੂੰ ਆਪਾਂ ਅੱਜ ਪੂਰੇ ਪੰਜਾਬ ਦੇ ਵਿੱਚ ਆਪਾਂ ਜਿਹੜੇ ਆ ਮੀਟਰਾਂ ਦਾ ਵਿਰੋਧ ਕਰ ਰਹੇ ਹਾਂ, ਲਾ ਰਹੇ ਹਾਂ। ਜਿਹੜੇ ਲੱਥ ਰਹੇ ਆ ਉਹ ਵੀ ਲੈ ਕੇ ਨਾਲੋਂ ਨਾਲ ਉਹ ਹੋਰ ਆ ਗਏ, ਉਹ ਲੈ ਕੇ ਆ ਰਹੇ ਆ।
ਇਹ ਹੁਣ ਤੁਸੀਂ ਜਮ੍ਹਾਂ ਕਰਵਾ ਦਿੱਤੇ ਮੰਨ ਲਓ, ਇਹਦੇ ਤੋਂ ਬਾਅਦ ਚ ਇਹ ਜਿਹੜੇ ਆਪਣੇ ਹੈਗੇ ਨੇ ਖਪਤਕਾਰ ਆ, ਉਹ ਕੋਈ ਉਹਨਾਂ ਨੂੰ ਤੰਗ ਪਰੇਸ਼ਾਨੀ?
ਉਹਨਾਂ ਦੀ ਸਿੱਧੀਆਂ ਕੁੰਡੀਆਂ, ਜਿਸ ਤਰ੍ਹਾਂ ਭਗਵੰਤ ਮਾਨ ਜੋੜ ਰਿਹਾ ਨਾ ਸਿੱਧੀ ਕੁੰਡੀ, ਤੁਸੀਂ ਵੇਖਿਆ ਉਹਦੀ ਵੀਡੀਓ ਆਈ ਹੈ, ਸਿੱਧੀ ਕੁੰਡੀ ਲਾ ਰਿਹਾ। ਉਸੇ ਤਰੀਕੇ ਨਾਲ ਜਿਹੜਾ ਅਸੀਂ ਮਤਲਬ ਵੀ ਆਪਾਂ ਜਿਹੜਾ ਵਾ ਉਹ ਕਰ ਰਹੇ ਹਾਂ, ਆਪਾਂ ਜਿਹੜਾ ਵਾ ਉਹ ਵੱਡੇ ਪੱਧਰ ਤੇ ਜਿਹੜਾ ਇਹਦਾ ਵਿਰੋਧ ਕਰਦੇ ਹਾਂ। ਅਸੀਂ ਵਾਪਸ ਨੀਤੀ ਬਗੈਰ ਸਾਨੂੰ ਇਹਦਾ ਕੋਈ ਹੋਰ ਉਪਾਅ ਨਹੀਂ ਹੈ। ਜਿੰਨਾ ਚਿਰ ਨੀਤੀ ਵਾਪਸ ਨਹੀਂ ਹੁੰਦੀ ਅਸੀਂ ਲੜਾਂਗੇ।
ਠੀਕ ਹੈ ਜੀ, ਧੰਨਵਾਦ ਪ੍ਰਧਾਨ ਜੀ ਬਹੁਤ ਬਹੁਤ। ਰੱਖੇ ਆ ਤੁਸੀਂ ਅਖਬਾਰ ਜਿਹੜਾ ਇਕੱਠਾ ਕਰਕੇ।
ਇਹ ਅੱਜ ਜਿਹੜੀ ਕਾਲ ਹੈ ਕੇਐਮਐਮ ਦੀ ਕਾਲ ਹੈ।
ਜੀ।
ਐਸਕੇਐਮ ਵਾਲੇ ਅੱਜ ਤੋਂ ਤਿੰਨ ਦਿਨ ਪਹਿਲਾਂ ਇੱਥੇ ਸਾਰੇ ਪੰਜਾਬ 'ਚ ਇਹ ਰੱਖ ਕੇ ਗਏ ਨੇ ਕਿ ਬਿਜਲੀ ਐਕਟ ਵੀਹ ਸੌ ਪੱਚੀ ਸਾਨੂੰ ਮਨਜ਼ੂਰ ਨਹੀਂ ਹੈਗਾ। ਸਾਡੀ ਗੱਲ ਦਾ ਤੱਤ ਤੇ ਇਹ ਹੈ ਕਿ ਜੇ ਕਿਸੇ ਕੋਲ ਜਵਾਬ ਹੈਗਾ ਸਾਡੀ ਗੱਲ ਦਾ, ਮੈਂ ਪੰਜਾਬ ਦਾ ਚੀਫ ਆਰਗੇਨਾਈਜ਼ਰ ਹਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ। ਇਹ ਕਾਲ ਜਿਹੜੀ ਅਸੀਂ ਵੱਖ-ਵੱਖ ਦਫ਼ਤਰਾਂ 'ਚ ਲਾਗੂ ਕਰ ਰਹੇ, ਕਿੱਥੇ ਕਿਹਦੀ ਡਿਊਟੀ ਹੈ, ਕਿੱਥੇ ਡਿਊਟੀ। ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਤਿੰਨ ਚਾਰ ਗੱਲਾਂ ਨੇ, ਇੱਕ ਤੇ ਪਾਣੀ ਤੇ ਵੱਡੀ ਲੜਾਈ ਹੋਏਗੀ ਆਉਣ ਵਾਲੇ ਸਮੇਂ 'ਚ ਇੱਕ ਰੋਟੀ ਤੇ ਲੜਾਈ ਹੋਈ ਹੈ, ਜਿਹੜੇ ਤਿੰਨ ਸਾਲ ਇੱਕ ਪੂਰਾ ਬੈਠੇ ਕਿ ਪੈਲੀਆਂ ਸਾਡੇ ਤੇ ਕਬਜ਼ਾ ਕਰਨ ਵਾਸਤੇ ਕਾਲੇ ਕਾਨੂੰਨ ਕਿ ਰੋਟੀ ਨਹੀਂ ਦੇਣੀ ਤੁਹਾਨੂੰ, ਮੁੱਲ ਆਟਾ ਲਾਓ।
ਜੀ,
ਇੱਕ ਹਵਾ ਤੇ ਆ ਜਿਹੜੇ ਮੋਬਾਈਲ ਹੈ, ਇੱਕ ਆ ਚਿੱਪ ਵਾਲੇ ਮੀਟਰ ਨੇ। ਅਸੀਂ ਸਮਝਦੇ ਹਾਂ ਕਿ ਮੈਂ ਬਿਜਲੀ ਬੋਰਡ 'ਚ ਪੈਂਤੀ ਸਾਲ ਸਰਵਿਸ ਕੀਤੀ ਆ, ਅੱਜ ਮੈਂ ਕਿਸਾਨ ਯੂਨੀਅਨ ਦਾ ਆਗੂ ਹਾਂ। ਪੈਂਤੀ ਸਾਲ ਸਰਵਿਸ ਕਰਕੇ ਅਸੀਂ ਬਹੁਤ ਸਾਰੇ ਮੀਟਰ ਜਿਹੜੇ ਲਗਾਤਾਰਤਾ ਦੇ ਵਿੱਚ ਉੱਨੀ ਸੌ ਸੱਠ ਤੋਂ ਲੈ ਕੇ ਇਲੈਕਟ੍ਰੋਨਿਕ ਮੀਟਰ ਨਹੀਂ ਲੱਗੇ, ਮਕੈਨੀਕਲ ਮੀਟਰ ਲੱਗੇ ਸੀ। ਲੋਕ ਪੈਸੇ ਦਿੰਦੇ ਸੀ, ਬਹੁਤ ਵਧੀਆ ਤਰੀਕੇ ਨਾਲ ਮਾਹੌਲ ਚੱਲ ਰਿਹਾ ਸੀ। ਦੋ ਹਜ਼ਾਰ ਤਿੰਨ ਐਕਟ ਦੇ ਮੁਤਾਬਕ ਜਿਹੜਾ ਇਹ ਮਾਹੌਲ ਵਿਗੜਿਆ, ਉੱਨੀ ਸੌ ਅਠਤਾਲੀ ਦੇ ਐਕਟ ਮੁਤਾਬਕ ਤੇ ਮਾਹੌਲ ਠੀਕ ਸੀ, ਜੋ ਦੋ ਹਜ਼ਾਰ ਤਿੰਨ ਚ ਆਣ ਕੇ ਮਾਹੌਲ ਵਿਗੜਿਆ, ਉਸ ਮਾਹੌਲ ਨੂੰ ਕੰਕਰੀਟ ਕਰਨ ਵਾਸਤੇ ਭਾਰਤ ਸਰਕਾਰ ਨੇ ਕਿ ਆਹ ਜਿਹੜੀ ਗਲੀ ਹੈ, ਜਿਹੜੀ ਸੰਘਣੀ ਆਬਾਦੀ ਹੈ, ਇਹ ਫਲਾਣੇ ਸ਼ਾਹੂਕਾਰ ਨੂੰ ਦੇਣੀ ਹੈ, ਚਾਹੇ ਬਾਹਰਲੇ ਦੇਸ਼ ਦਾ ਹੋਵੇ, ਆਹ ਜਿਹੜੀ ਗਲੀ ਫਲਾਣੇ ਸ਼ਾਹੂਕਾਰ ਨੂੰ ਦੇਣੀ ਹੈ। ਤੇ ਜੇ ਚਿੱਪ ਵਾਲੇ ਮੀਟਰ ਲੱਗ ਗਏ, ਅੱਜ ਜਿਹੜੇ ਲੋਕ ਆ ਲਾਹ ਕੇ ਲਿਆਏ ਨੇ, ਇਹਦੇ ਪਿੱਛੇ ਕਾਲ ਦੇ ਕਾਰਨ ਇਹ ਆ ਕਿ ਲੋਕਾਂ ਕੋਲੋਂ ਬਿੱਲ ਨਹੀਂ ਤਰਨੇ, ਕਿੰਨਾ ਕਿੰਨਾ ਚਿਰ ਬਿੱਲ ਨਹੀਂ ਤਰਦਾ, ਚੰਗੇ ਚੰਗੇ ਭਲਾ ਘਰਾਂ 'ਚ ਬਿੱਲ ਨਹੀਂ ਤਰਦਾ। ਤੇ ਜੇ ਐਡਵਾਂਸ ਬਿੱਲ ਲੈਣ ਵਾਸਤੇ ਆ ਮੋਬਾਈਲ ਮੇਰੇ ਜੇਬ 'ਚ, ਇਹ ਐਡਵਾਂਸ ਬਿੱਲ ਲੈਂਦਾ ਤੇ ਫਿਰ ਚੱਲਦਾ। ਇਸ ਤਰ੍ਹਾਂ ਚਿੱਪ ਵਾਲੇ ਮੀਟਰ ਐਡਵਾਂਸ ਬਿੱਲ ਲੈਣਗੇ ਤੇ ਕੱਲ ਨੂੰ ਇਹ ਕਹਿਣਗੇ ਜਿਹੜੀ ਸਬਸਿਡੀ ਹੈ ਛੇ ਸੌ ਯੂਨਿਟ, ਉਹ ਸਬਸਿਡੀ ਤੁਸੀਂ ਆਪਣਾ ਅਕਾਊਂਟ ਖਾਤਾ ਬੈਂਕ 'ਚ ਖੋਲੋ, ਉਹ ਬੈਂਕ ਰਾਹੀਂ ਸਬਸਿਡੀ ਆਏਗੀ। ਜਿਸ ਤਰ੍ਹਾਂ ਤੁਹਾਡੇ ਸਿਲੰਡਰਾਂ ਦੀ ਸਬਸਿਡੀ ਸੈਂਟਰ ਗਵਰਨਮੈਂਟ ਨੇ ਕੀਤੀ ਸੀ ਤੇ ਸਿਲੰਡਰ ਦੀ ਸਬਸਿਡੀ ਖਤਮ ਹੋ ਗਈ, ਇਸ ਤਰ੍ਹਾਂ ਇਹ ਵੀ ਛੇ ਸੌ ਸਬ ਯੂਨਿਟ ਜਿਹੜੀ ਹੈ ਸਬਸਿਡੀ ਹੈ ਖਤਮ ਹੋਣੀ ਹੈ। ਇਸ ਕਰਕੇ ਜਿਹੜੀ ਕੇਐਮਐਮ ਨੇ ਕਾਲ ਕੀਤੀ ਹੈ, ਜੋ ਐਸਕੇਐਮ ਲੜਾਈ ਲੜ ਰਿਹਾ ਬਿਜਲੀ ਐਕਟ ਵੀਹ ਸੌ ਪੱਚੀ ਦੇ ਮੁਤਾਬਕ, ਅਸੀਂ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਜਥੇਬੰਦਕ ਤੌਰ ਤੇ ਤਾੜਨਾ ਕਰਦੇ ਹਾਂ ਕਿ ਇਹ ਕਾਰਜ ਤੇਰਾ ਮਨੁੱਖਤਾ ਵਿਰੋਧੀ ਹੈ। ਬੱਤੀ ਜਿਹੜੀ ਹੈ ਇੰਨੀ ਜ਼ਰੂਰੀ ਹੈ, ਜਿਸ ਤਰ੍ਹਾਂ ਸਾਹ ਲੈਣਾ ਜ਼ਰੂਰੀ ਹੈ, ਰੋਟੀ ਖਾਣੀ ਜ਼ਰੂਰੀ ਹੈ, ਪਾਣੀ ਖਾਣਾ ਪੀਣਾ ਜ਼ਰੂਰੀ ਹੈ, ਇਸ ਤਰ੍ਹਾਂ ਬੱਤੀ ਦੇ ਬਗੈਰ ਸਾਡਾ ਘਰ ਨਹੀਂ ਚੱਲ ਸਕਦਾ ਭਾਰਤ ਦਾ ਜਾਂ ਪੰਜਾਬ ਦੇ ਲੋਕਾਂ ਦਾ। ਤੇ ਜੇ ਗਰੀਬਾਂ ਲੋਕਾਂ ਨੇ ਮੋਮਬੱਤੀਆਂ ਵਾਲੇ ਘਰ ਕਰਨੇ ਆ, ਜੇ ਕਿਸਾਨਾਂ ਦੇ ਮੋਮਬੱਤੀਆਂ ਵਾਲੇ ਘਰ ਕਰਨੇ ਆ, ਫਿਰ ਇਹ ਰਾਹ ਤੁਰੇ ਹੋਏ ਨੇ ਕਿ ਸਰਕਾਰਾਂ ਜਿਹੜੀਆਂ ਇਹ ਤੋਂ ਮੁਨਾਫਾ ਕਮਾ ਕੇ, ਮਤਲਬ ਇਹ ਤੋਂ ਮੁਨਾਫਾ ਕਮਾ ਕੇ ਬਾਹਰਲੇ ਦੇਸ਼ਾਂ ਤੱਕ ਜਾਣਾ ਚਾਹੁੰਦਾ ਮੁਨਾਫਾ। ਸੋ ਮੈਂ ਜਿੱਥੇ ਅੱਜ ਕੇਐਮਐਮ ਦੇ ਸਾਥੀਆਂ ਨੇ ਬਹੁਤ ਜ਼ੋਰਦਾਰ ਤਰੀਕੇ ਨਾਲ ਇਹ ਕਾਲ ਨੂੰ ਲਾਗੂ ਕੀਤਾ, ਉੱਥੇ ਪੈਨਸ਼ਨ ਐਸੋਸੀਏਸ਼ਨ ਤੇ ਮਤਲਬ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕੇਐਮਐਮ ਦੇ ਨਾਲ ਖੜੀ ਹੈ। ਜਿੱਥੇ ਐਸਕੇਐਮ ਵਾਲੇ ਨੇ ਆ ਚਾਰ ਦਿਨ ਪਹਿਲਾਂ ਵੱਡੇ ਪੱਧਰ ਤੇ ਧਰਨੇ ਦਿੱਤੇ ਆ, ਜਿੱਥੇ ਅਸੀਂ ਦੋ ਘੰਟੇ ਦੀ ਤਾੜਨਾ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਪੰਜਾਬ ਦੀਆਂ ਰੇਲਾਂ ਡੱਕੀਆਂ ਸੀ ਪੰਜ ਤਰੀਕ ਨੂੰ ਘੱਟੋ ਘੱਟ ਉੱਨੀ ਜ਼ਿਲ੍ਹਿਆਂ 'ਚ, ਤੇ ਪੰਜਾਬ ਸਰਕਾਰ ਦੇ ਉੱਤੇ ਸਿਰ ਤੇ ਜੂੰ ਨਹੀਂ ਸਰਕੀ। ਇਸ ਕਰਕੇ ਭਾਈ ਅੱਜ ਲੋੜ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਲੜਨ ਦੀ ਹੈ। ਸਾਰੇ ਤੁਹਾਡੇ ਮਾਧਿਅਮਾਂ ਰਾਹੀਂ ਮੈਂ ਸਾਰੇ ਲੋਕਾਂ ਨੂੰ ਸੱਦਾ ਦਿੰਦਾ ਕਿ ਬਿੱਲ ਭਾਈ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਨਹੀਂ ਤਰ ਸਕਦਾ, ਚਿੱਪ ਵਾਲੇ ਮੀਟਰਾਂ ਦਾ ਬਿੱਲ ਨਹੀਂ ਤਰਨੇ। ਹੁਣ ਇਹ ਨਹੀਂ ਕਿ ਮਕੈਨੀਕਲ ਮੀਟਰ ਬਣਨੇ ਬੰਦ ਹੋ ਗਏ ਨੇ। ਮੈਂ ਇੱਕ ਉਦਾਹਰਨ ਦੇ ਸਕਦਾ, ਇਹ ਸਾਥੀ ਜਾਣਦਾ ਕਸ਼ਮੀਰ ਸਿੰਘ ਸਾਡੇ ਕੋਲ ਗੱਗੋਮਾਹਲ ਦੇ ਸਾਥੀ ਉੱਥੇ ਲਾ ਕੇ ਪਿੰਡ 'ਚ ਅੱਡੇ ਦੇ ਬਿੱਲ ਤੇ ਬਾਹਰ ਸੜਕ ਤੇ ਘਰ ਆ, ਉਹਦਾ ਮੀਟਰ ਸੜ ਗਿਆ। ਮੀਟਰ ਸੜਨ ਦੇ ਉੱਤੇ ਜਦੋਂ ਅਸੀਂ ਮਰੋੜਾ ਚਾੜਿਆ ਪ੍ਰਬੰਧ ਨੂੰ ਕਿ ਅਸੀਂ ਮਕੈਨੀਕਲ ਮੀਟਰ ਨਹੀਂ ਲੱਗਣ ਦੇਣਾ, ਉਹਦੇ ਘਰੇ ਮ- ਅਮ ਚੇਪਾ ਮੀਟਰ ਨਹੀਂ ਲੱਗਣ ਦੇਣਾ, ਤੇ ਮਕੈਨੀਕਲ ਮੀਟਰ ਫਿਰ ਅਸੀਂ ਲਵਾਇਆ। ਉਹ ਮੀਟਰ ਲੱਗਾ, ਅਜੇ ਚੱਲਣ ਡਿਆ। ਮਕੈਨੀਕਲ ਮੀਟਰ ਕਿਹੜੇ ਹਾਨੀ ਗੇ ਇਹਨਾਂ ਕੋਲ ਹੈਗੇ ਨੇ। ਇਸ ਕਰਕੇ ਲਾ ਇਸ ਕਰਕੇ ਰਹੇ ਨੇ ਕਿ ਸਰਕਾਰ ਭਾਰਤ ਦਾ ਫੈਸਲਾ ਹੈ, ਪੰਜਾਬ ਸਰਕਾਰ ਉਹਦੇ ਨਾਲ ਰਲੀ ਹੈ। ਸੋ ਮੈਂ ਦੁਬਾਰਾ ਵਿੱਚ ਭਾਰਤ ਸਰਕਾਰ ਦੀ ਇਸ ਕਾਰਵਾਈ ਦੀ, ਪੰਜਾਬ ਸਰਕਾਰ ਦੀ ਇਸ ਕਾਰਵਾਈ ਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਦਾ, ਮੰਗ ਕਰਦਾ ਕਿ ਫੌਰੀ ਤੌਰ ਤੇ ਆ ਸਰਕਾਰੇ ਅੱਗੇ ਹੀ ਤੈਨੂੰ ਦੋ ਤਿੰਨ ਮਸਲਿਆਂ ਤੋਂ ਪਿੱਛੇ ਮੋੜਿਆ, ਚਾਹੇ ਉਹ ਭਾਰਤ ਦੇ ਕਾਲੇ ਕਾਨੂੰਨ ਤੋਂ ਪਿੱਛੇ ਮੋੜਿਆ, ਕਿੱਲਾ ਕੱਢਿਆ ਮੋਦੀ ਦਾ ਗ- ਜਿਹੜਾ ਗਲ 'ਚ ਫਸਿਆ ਸੀ, ਫਿਰ ਇਹ ਪੀਜੂ ਪੀਜੀ ਚੋਂ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉੱਥੇ ਇਹ ਕਿੱਲਾ ਮੋੜਿਆ।
ਚੰਡੀਗੜ੍ਹ ਚੰਡੀਗੜ੍ਹ ਯੂਨੀਵਰਸਿਟੀ।
ਹੋਰ ਨਾ ਬਹੁਤ ਸਾਰੇ ਮਸਲਿਆਂ 'ਚ ਅਸੀਂ ਤੇਰਾ ਕਿੱਲਾ ਤੋੜ ਰਹੇ ਹਾਂ ਤੇ ਇਸ ਮਸਲੇ 'ਚ ਵੀ ਅਸੀਂ ਤੈਨੂੰ ਤਾੜਨਾ ਕਰਦੇ ਹਾਂ ਕਿ ਬੱਤੀ ਵਾਲੇ ਮਸਲੇ 'ਚ ਅਸੀਂ ਬਹੁਤ ਸੀਰੀਅਸ ਹੈ। ਸਾਡੇ ਘਰਾਂ 'ਚ ਤੂੰ ਪੈਸੇ ਖਿੱਚ ਕੇ ਖੜਨਾ ਚਾਹੁੰਦੇ ਹੋ, ਸਾਡੇ ਘਰੋਂ ਲੁੱਟਣਾ ਚਾਹੁੰਦੇ ਹੋ, ਸਾਡੇ ਘਰੋਂ ਬੱਤੀ ਖੜਨਾ ਚਾਹੁੰਦੇ ਹੋ। ਅਸੀਂ ਕਦੇ ਵੀ ਬੱਤੀ ਆਪਣੇ ਘਰ ਵਿੱਚ ਨਹੀਂ ਜਾਣ ਦੇਣੇ ਤੇ ਮਕੈਨੀਕਲ ਮੀਟਰ ਲਾਉਣੇ ਚਾਹੀਦੇ।
ਪ੍ਰਧਾਨ ਜੀ, ਠੀਕ ਆ, ਅੱਜ ਮੀਟਰ ਲਾਉਣ ਦੀ ਲੋੜ ਪਈ।
ਹਾਂਜੀ। ਹਾਂਜੀ।
ਕਿਉਂ ਜਦੋਂ ਮੀਟਰ ਲੱਗਦੇ ਨੇ, ਜਿਹੜੇ ਲੋਕ ਚੁੱਪ ਕਰਕੇ ਲਵਾ ਲੈਂਦੇ ਨੇ, ਉਹਨਾਂ ਵਾਸਤੇ ਵੀ ਕਿਤੇ ਨਾ ਕਿਤੇ ਅੱਜ ਤਾੜਨਾ ਆ।
ਨਹੀਂ, ਇੱਕ ਗੱਲ ਜ਼ਰੂਰ ਹੈ, ਉਹਨਾਂ ਵਾਸਤੇ ਤਾੜਨਾ ਨਹੀਂ। ਜਿੰਨਾ ਚਿਰ ਅਸੀਂ ਆ ਜਿਹੜਾ ਅੱਜ ਦਿਖਾਇਆ, ਉਹ ਲੋਕਾਂ ਦਾ ਹੌਸਲਾ ਨਹੀਂ ਵੱਧਦਾ। ਲੋਕ ਔਖੇ ਨੇ, ਲੋਕ ਔਖੇ ਨੇ। ਹੁਣ ਅੱਜ ਮੀਟਰ ਲਾ ਕੇ ਲੈਂਦੇ ਨੇ, ਇਹਨਾਂ ਆਖਣੇ ਸੀ ਅਸੀਂ ਮਤਲਬ ਕਿ ਮਿਨੀਮਮ ਚਾਰਜ ਭੇਜਾਂਗੇ, ਕੋਈ ਸੱਤ ਹਜ਼ਾਰ ਭੇਜ ਦੇਗਾ ਮਹੀਨੇ ਦਾ, ਕੋਈ ਪੰਜ ਹਜ਼ਾਰ ਭੇਜੇਗਾ, ਚਾਰ ਹਜ਼ਾਰ ਭੇਜਦੇ। ਅਸੀਂ ਇਹ ਵੀ ਤਾੜਨਾ ਕਰਦੇ ਹਾਂ। ਮੈਂ ਉਹ ਬਿਜਲੀ ਬੋਰਡ 'ਚ ਮਤਲਬ ਸੇਵਾਵਾਂ ਤੇ ਸੀ ਉੱਨੀ ਸੌ ਤਿਰਾਸੀ 'ਚ, ਜਦੋਂ ਇਹ ਕਿਸਾਨਾਂ ਨੇ ਕਿਹਾ ਸੀ ਕਿ ਬੰਬੀਆਂ ਦੇ ਬਿੱਲ ਨਹੀਂ ਤਾਰਨੇ, ਤਿਰਾਸੀ 'ਚ ਐਲਾਨ ਕੀਤਾ ਸੀ, ਚੰਡੀਗੜ੍ਹ ਧਰਨਾ ਦਿੱਤਾ ਸੀ, ਵੱਡੇ ਪੱਧਰ ਤੇ ਚੰਡੀਗੜ੍ਹ ਦੇ ਕਿਸਾਨਾਂ ਨੇ ਧਰਨਾ ਦਿੱਤਾ ਸੀ। ਇੱਕ ਸਟੇਜ ਤੇ ਜਾ ਕੇ ਇਹ ਸਰਕਾਰ ਨੂੰ ਨੱਬੇ ਇਕਾਨਵੇਂ ਬਾਨਵੇਂ ਚ ਮੰਨਣਾ ਪਿਆ ਕਿ ਮੀਟਰ ਜਿਹੜਾ ਅ, ਬੱਤੀ ਜਿਹੜੀ ਆ ਕਿਸਾਨਾਂ ਨੂੰ ਮੁਫਤ ਦਿੱਤੀ ਜਾਏਗੀ। ਸਾਰੇ ਮੰਨਣਾ ਪਿਆ ਨਾ। ਅੱਜ ਜਿਹੜੀ ਕਾਲ ਕੀਤੀ ਹੈ, ਠੀਕ ਆ, ਔਖੀ ਹੈ ਕੋਈ ਗੱਲਾਂ ਤੇ, ਪਰ ਪਰ ਇਹ ਤਾੜਨਾ ਕਰਦੇ ਹਾਂ, ਜੇ ਕਦੇ ਸਬਸਿਡੀ ਦੇ ਜਿਹੜੇ ਬਿੱਲ ਨੇ, ਮਿਨੀਮਮ ਚਾਰਜ ਜੇ ਬਹੁਤ ਜ਼ਿਆਦਾ ਪਾ ਕੇ ਥੱਲੇ ਭੇਜਤੇ ਤੇ ਅਸੀਂ ਤਾਰਨੇ ਤੂਰਨੇ ਨਹੀਂ, ਫਿਰ ਇਸ ਤਰ੍ਹਾਂ ਹੀ ਮੈਚ ਪੈਣਗੇ, ਫਿਰ ਵੱਡੇ ਵੱਡੇ ਮੈਚ ਹੋਣਗੇ। ਇਹ ਨਹੀਂ ਕਿ ਛੋਟੇ, ਵੱਡੇ ਮੈਚ ਹੋਣਗੇ। ਰੇਲਾਂ ਚਲਾ ਕੇ ਦੱਸ ਦਿਓ ਜਦੋਂ ਨਹੀਂ ਆਈ ਤੇ ਆ ਕੇ ਆ ਬੱਤੀ ਦਾ ਸਿਸਟਮ ਚਲਾ ਕੇ ਦੱਸ ਦਿਓ। ਮਜ਼ਦੂਰ ਸਾਡੇ ਨਾਲ, ਮੁਲਾਜ਼ਮ ਸਾਡੇ ਨਾਲ ਖੜੇ, ਮਤਲਬ ਕਿ ਵਾਲੇ ਵੱਡੇ ਪੱਧਰ ਤੇ ਮੁਲਾਜ਼ਮ ਸਾਡੇ ਨਾਲ ਪਿਛਲੇ ਸਮੇਂ ਦਾ ਇੱਥੇ ਧਰਨੇ ਲਾ ਕੇ ਗਏ ਨੇ। ਮੁਲਾਜ਼ਮ ਸਾਡੇ ਨਾਲ ਖੜੇ ਨੇ, ਪੈਨਸ਼ਨ ਸਾਡੇ ਨਾਲ ਖੜੇ ਨੇ, ਕਿਸਾਨ ਸਾਡੇ ਨਾਲ ਖੜੇ ਨੇ, ਮਜ਼ਦੂਰ ਸਾਡੇ ਨਾਲ ਖੜੇ ਨੇ, ਮਾਸਟਰ ਸਾਡੇ ਨਾਲ ਖੜੇ ਨੇ। ਫਿਰ ਭਾਈ ਤੁਸੀਂ ਕਿਹਨੂੰ ਬੱਤੀ ਦੇਣਾ ਚਾਹੁੰਦੇ ਹੋ? ਇਸ ਕਰਕੇ ਅਸੀਂ ਮੀਟਰ ਉਹਨਾਂ ਨੂੰ ਲੱਗਣ ਨਹੀਂ ਦੇਣੇ ਚਾਹੀਦੇ। ਲੋਕਾਂ ਨੂੰ ਚਾਹੀਦਾ ਕਿ ਇਹਦਾ ਦਾ ਬਾਈਕਾਟ ਕਰਨ, ਨਾ ਲੱਗਣ ਦੇਣ, ਇਹ ਮਕੈਨੀਕਲ ਮੀਟਰ ਲਾਉਣ ਤਾਂ ਹੀ ਸਰਦਾ ਸਾਥੀਓ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਤੁਸੀਂ ਕਰੋ।
ਇਸ ਤੇ ਚੁੱਪ ਆ। ਆਪਾਂ ਨੇ ਆ ਵੀ ਇਹ ਚੁੱਪੀ ਤੋੜ ਕੇ ਇਸ ਨੂੰ ਰੱਦ ਕਰਕੇ ਵਾਪਸ ਕੀਤਾ ਜਾਵੇ। ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪਾਂ ਮੀਟਰ ਜਿਹੜੇ ਆ ਲਾ ਕੇ ਆਏ ਆ ਔਰ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਨੇ ਇਹਨਾਂ ਨੂੰ ਆਪਾਂ ਜਿਹੜੀਆਂ ਪਿੰਡਾਂ ਦੀਆਂ ਨਾਲ ਲਿਸਟਾਂ ਨੇ ਔਰ ਪੂਰੇ ਪਿੰਡ ਦੇ ਜਿਹੜੇ ਆ ਨਾਲ ਆਖੋ ਮਤੇ ਪਾਏ ਗਏ, ਹਰ ਇੱਕ ਪਿੰਡ ਦਾ ਮਤਾ ਵਾ ਸਾਰਿਆਂ ਵੱਲੋਂ, ਔਰ ਪੂਰਾ ਜਿਹੜਾ ਵਾ ਉਹ ਸਾਰਾ ਆਪਾਂ ਜੇ ਇਹਨਾਂ ਨੂੰ ਦੇ ਚੱਲੇ ਆ ਔਰ ਇਹਨਾਂ ਦੇ ਹੈਂਡਓਵਰ ਜਿਹੜੇ ਆਪਾਂ ਸਾਰੇ ਮੀਟਰ ਜਿਹੜੇ ਆ ਉਹ ਕਰ ਚੱਲੇ ਆ। ਧੰਨਵਾਦ।
ਐਸਡੀਓ ਸਾਹਿਬ, ਬੜੀ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਮੀਟਰ ਲੈ ਕੇ ਇਕੱਠੇ ਹੋਏ ਨੇ, ਕਿੱਦਾਂ ਇਹ ਜਮ੍ਹਾਂ ਕਰ ਰਹੇ ਹੋ ਸਰ?
ਦੇਖੋ, ਕਿਸਾਨ ਯੂਨੀਅਨ ਦੀ ਕਾਲ ਤੇ ਇਹਨਾਂ ਦਾ ਜੋ ਏਜੰਡਾ ਉਹਦੇ ਮੁਤਾਬਕ ਦੇ ਰਹੇ ਨੇ ਆਪਾਂ ਨੂੰ। ਹੁਣ ਇਹ ਦੇ ਰਹੇ ਨੇ ਤੇ ਆਪਾਂ ਇਹਨਾਂ ਕੋਲ ਮੀਟਰ ਰਿਸੀਵ ਕਰ ਰਹੇ ਹਾਂ ਤੇ ਬਾਕੀ ਆਪਣੇ ਉੱਚ ਅਧਿਕਾਰੀ ਨੂੰ ਆਪਾਂ ਸੂਚਿਤ ਕਰ ਦਾਂਗੇ, ਜੋ ਵੀ ਇਹਨਾਂ ਦਾ ਏਜੰਡਾ ਚੱਲ ਰਿਹਾ ਉਸ ਹਿਸਾਬ ਨਾਲ ਇਹਨਾਂ ਨੇ ਸਾਨੂੰ ਹੈਂਡਓਵਰ ਕੀਤੇ ਨੇ, ਜੋ ਵੀ ਗਾਂਹ ਕਾਰਵਾਈ ਹੋਏਗੀ ਆਪਾਂ ਦੇਖਾਂਗੇ।
ਆਹ ਇੱਕ ਗਿਫਟ ਵੇਖਿਓ, ਆਹ ਵੇਖੋ, ਸਰਕਾਰਾਂ ਕਹਿੰਦੀਆਂ ਨੇ ਕਿ ਮੀਟਰ
ਹਾਂਜੀ,
ਇਹ ਇਹ ਅਸੀਂ ਚੈੱਕ ਕੀਤਾ, ਅੱਗੇ ਵੀ ਅਸੀਂ ਦੇਖਿਆ।
ਲਾਇਆ। ਜੇ ਇਹਦੇ 'ਚ ਬੈਟਰੀ ਆ ਤੇ ਇਹਨੂੰ ਚਾਰਜ ਕਿੱਦਾਂ ਹੁੰਦੀ ਫਿਰ ਉਹ ਮੀਟਰ ਦੀ ਸਪਲਾਈ ਹੁੰਦੀ?
ਇਹ ਚ ਇਹ ਚ ਐਕਚੁਅਲੀ ਹੁੰਦਾ, ਜਦੋਂ ਆ ਸਪਲਾਈ ਆਪਾਂ ਦਿੰਦੇ ਆ, ਇਸ ਸਪਲਾਈ ਦੇ ਨਾਲ ਅੰਦਰਲੀ ਜਿਹੜੀ ਬੈਟਰੀ ਉਹ ਚਾਰਜ ਹੁੰਦੀ ਰਹਿੰਦੀ ਆ। ਕਿਸੇ ਵੇਲੇ ਕੋਈ ਬੰਦਾ ਰੀਡਿੰਗ ਲੈਣ ਜਾਂਦਾ ਜਾਂ ਮੀਟਰ ਚੈੱਕ ਕਰਨ ਜਾਂਦਾ ਤੇ ਬੈਟਰੀ ਦੇ ਥਰੂ ਇਹਨੂੰ ਚਲਾ ਕੇ ਵੇਖ ਲੈਂਦਾ ਵੀ ਮੌਕੇ ਤੇ ਰੀਡਿੰਗ ਕੀ ਆ, ਕਿਉਂਕਿ ਰੀਡਿੰਗ ਤੇ ਅੱਜ ਕੱਲ੍ਹ ਸਾਰੀ ਆਨਲਾਈਨ ਜਾ ਰਹੀ ਆ, ਪਰੰਤੂ ਕਿਸੇ ਵੇਲੇ ਕੋਈ ਮੀਟਰ ਚੈੱਕ ਕਰਨਾ ਪਏ ਤੇ ਇਹਦੀ ਬੈਟਰੀ ਦੇ ਚਾਰਜਿੰਗ ਦੇ ਥਰੂ ਆਪਾਂ ਇਹਦੀ ਰੀਡਿੰਗ ਵੇਖ ਲੈਂਦੇ ਮੌਕੇ ਤੇ ਕੀ ਹੈ, ਕਿਉਂਕਿ ਜੇ ਬੱਤੀ ਬੰਦ ਹੋਵੇ ਫਿਰ ਜੇ ਰੀਡ ਇਹ 'ਚ ਬੈਟਰੀ ਨਾ ਹੋਵੇ ਫਿਰ ਅਸੀਂ ਰੀਡਿੰਗ ਨਹੀਂ ਦੇਖ ਸਕਦੇ। ਹੁਣ ਇਹ ਵੀ ਇਕੱਲੀ ਰੀਡਿੰਗ ਹੀ ਸ਼ੋਅ ਕਰੇਗਾ ਬੈਟਰੀ ਦਾ ਕਰਕੇ, ਬਾਕੀ ਇਹ ਚੱਲੇਗਾ ਨਹੀਂ ਮੀਟਰ।
ਪਰ ਇਹ ਜਿਨ੍ਹਾਂ ਦਾ ਮੀਟਰ ਉਹ ਕਹਿੰਦੇ ਵੀ ਕੱਲ ਦਾ ਹੀ ਅਸੀਂ ਇਹਨੂੰ ਰੱਖਿਆ ਹੈ।
ਜੇ ਮੀਟਰ ਚੱਲੇਗਾ ਤੇ ਇਹ ਇਹ ਜਿਹੜੀ ਕੈਲ- ਇਹ ਆਪਣੀ ਚੱਲ ਰਹੀ ਹੈ ਕੈਲੀਬ੍ਰੇਸ਼ਨ, ਇਹ ਨਾਲ ਇਹਦੇ ਸ਼ੋਅ ਕਰੂਗੀ ਤੇ ਫਿਰ ਮੀਟਰ ਚੱਲਣਾ, ਅਦਰਵਾਈਜ਼ ਇਹਨੇ ਸਿਰਫ ਰੀਡਿੰਗ ਹੀ ਸ਼ੋਅ ਕਰਨੀ ਹੈ, ਇਹਨੇ ਸਿਰਫ ਰੀਡਿੰਗ ਸ਼ੋਅ ਕਰਨੀ।
ਕੱਲ ਦੀ ਰੀਡਿੰਗ ਨੋਟ ਕੀਤੀ ਮੈਂ ਕੱਲ ਦੀ ਇਹਨਾਂ ਕੋਈ ਕੱਲ ਵਾਲੀ
ਤੁਸੀਂ ਰੀਡਿੰਗ ਨੋਟ ਕੀਤੀ? ਇੱਥੇ ਪਿਆ ਇਹਨੂੰ ਵੇਖ ਲਓ, ਇਹ ਰੀਡਿੰਗ ਨਹੀਂ ਵਧੇਗੀ, ਇਹਦੀ ਨਹੀਂ ਵਧੇਗੀ, ਬਟ ਇਹ ਵੀ ਬੈਟਰੀ ਦੇ ਕਰਕੇ।
ਹੁਣ ਛਿਹੱਤਰ ਕੋਈ।
ਨਹੀਂ ਨਹੀਂ ਨਹੀਂ, ਉਹ ਮੋਡ ਨੇ ਇਹਦੇ, ਉਹ ਚ ਮੋਡ ਹੁੰਦੇ K V K V H, K W H, K W H ਘੱਟ ਆਉਣੀ, K V H ਵੱਧ ਆਉਣੀ। ਜਦੋਂ ਤੁਹਾਨੂੰ K W H ਚਾਹੀਦੀ, ਤੁਸੀਂ ਕਹਿਣਾ K V H ਵੱਧ ਗਈ, ਉਹ ਰੀਡਿੰਗ ਉੱਥੇ ਹੀ ਖਲੋਣੀ ਹੈ। ਪਰ ਇਹ 'ਚ ਰੀਡਿੰਗਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਉਹ ਬ- ਸਾਨੂੰ ਵੀ ਪਤਾ ਲੱਗਣਾ ਵੀ ਕਿਹੜੀ ਰੀਡਿੰਗ ਲੈਣੀ ਆ, K W H ਲੈਣੀ ਲੈਣੀ। ਹੁਣ ਆਹ ਵਾਲੀ ਰੀਡਿੰਗ ਇਹ K V H ਆ ਰਹੀ ਹੈ, ਪਰੰਤੂ ਇਹ ਰੀਡਿੰਗ ਆਪਾਂ ਨਹੀਂ ਲੈਣੀ ਹੁੰਦੀ, ਆਪਾਂ K W H ਲੈਣੀ ਹੁੰਦੀ ਆ। ਆਨਲਾਈਨ ਵੀ K W H ਹੀ ਚੁੱਕੀ ਜਾਂਦੀ ਆ। ਔਰ ਇਹ ਜਿਹੜੀ ਸ਼ੋਅ ਕਰ ਰਹੀ ਹੈ ਬੈਟਰੀ ਕਰਕੇ ਸ਼ੋਅ ਕਰ ਰਹੀ ਹੈ, ਅਦਰਵਾਈਜ਼ ਚੱਲ ਨਹੀਂ ਰਿਹਾ।
ਠੀਕ ਹੈ,
ਬਾਕੀ ਸਾਹਿਬ ਜੀ ਕੋਈ ਮੀਟਰ ਦੇ ਵੇਖ ਲਓ ਚੱਲਣ ਡਿਆ ਹੈਗਾ।
ਹਾਂਜੀ,
ਇਹ ਇਕੱਲਾ ਹੀ ਅੱਖਰ ਦੇਣ ਡਿਆ।
ਇਹਦੀ ਬੈਟਰੀ ਜ਼ਿਆਦਾ ਚਾਰਜ ਆ।
ਹਾਂ, ਇਹਦੀ ਜ਼ਿਆਦਾ ਚਾਰਜ ਆ ਨਾ ਵੇਖੋ।
ਨਹੀਂ ਚਲੋ ਮੈਂ ਵੀ
ਇਹ ਕਹਿਣ ਦਾ ਭਾਵ ਵੀ ਇਹਦੀ ਬੈਟਰੀ ਜ਼ਿਆਦਾ ਚਾਰਜ ਆ,
ਗੱਲ ਜੋ ਹਾਂ,
ਨਹੀਂ ਨਹੀਂ
ਤਾਂ ਇਹ ਕਰਨ ਡਿਆ ਨਾ।
ਕੋਈ ਟੈਕਨੀਕਲੀ ਹੋ ਸਕਦਾ ਜੀ ਇਹਦੇ ਵਿੱਚ।
ਹਾਂਜੀ ਹਾਂਜੀ, ਟੈਕਨੀਕਲ ਵੀ ਹੋ ਸਕਦਾ, ਟੈਕਨੀਕਲ ਪ੍ਰੋਬਲਮ ਵੀ ਹੋ ਸਕਦੀ ਹੈ, ਇਹ ਨਹੀਂ ਗੱਲ ਹੈਗੀ।
ਪ੍ਰੋਬਲਮ ਹੈ।
ਜਿਹੜੇ ਪਿੰਡਾਂ ਦੇ ਵਿੱਚ ਮੀਟਰ ਰੀਡਰ ਜਾਣਗੇ ਉਹਨਾਂ ਨੂੰ ਦੱਸਿਆ ਜਾਊਗਾ ਵੀ ਹਾਂ ਜੀ ਆ ਜਿਹੜੇ ਆ ਜਥੇਬੰਦੀਆਂ ਤੋਂ ਮੀਟਰ ਲਾ ਕੇ ਦਿੱਤੇ ਗਏ ਆ, ਉਹਦੀ ਐਵਰੇਜ ਦੇ ਹਿਸਾਬ ਨਾਲ ਫੇਰ ਹੀ ਬਿੱਲ ਪਊਗਾ।
ਹੂੰ ਅਸਲ 'ਚ ਇਹ ਹੈ ਕਿ ਜਿਹੜੇ ਇਹ ਮੀਟਰ ਲੱਗੇ ਨੇ, ਜਿੱਥੇ ਵੀ ਇਹ ਮੀਟਰ ਲੱਗੇ ਨੇ, ਉਹਨਾਂ ਦੇ ਨਾਲ ਮੀਟਰ ਰੀਡਰ ਦਾ ਹੁਣ ਕੋਈ ਲਿੰਕ ਨਹੀਂ, ਕਿਉਂਕਿ ਮੀਟਰ ਰੀਡਰ ਇਹਨਾਂ ਦੀ ਰੀਡਿੰਗ ਨਹੀਂ ਲਿਆਉਂਦੇ। ਇਹਨਾਂ ਦੀ ਰੀਡਿੰਗ ਆਟੋਮੈਟਿਕਲੀ ਬਣਦਾ ਤੇ ਬਿੱਲ ਵੀ ਆਟੋਮੈਟਿਕਲੀ।
ਹਾਂ, ਇਹ ਇਹ ਬੜਾ ਵੱਡਾ ਸਵਾਲ ਆ। ਲੋਕ ਕਹਿੰਦੇ ਵੀ ਛੇ ਛੇ ਮਹੀਨੇ ਹੋ ਗਏ ਲੱਗਿਆਂ ਨੂੰ, ਅਜੇ ਤੱਕ ਨਾ ਸਾਨੂੰ ਉਹਦੀ ਬਿੱਲ ਦਾ ਹੀ ਨਹੀਂ ਪਤਾ ਲੱਗਾ।
ਮਤਲਬ ਜੇ ਉਹ ਇਹਨਾਂ 'ਚ ਹੁੰਦਾ ਮੋਬਾਈਲ ਨੰਬਰ ਉਹਨਾਂ ਦੇ ਖਾਤੇ ਨਾਲ ਅਟੈਚ ਕੀਤਾ ਜਾਂਦਾ। ਕਈ ਵਾਰੀ ਮੋਬਾਈਲ ਨੰਬਰ ਫੀਡ ਕਰਨ ਲੱਗਿਆ ਜਾਂ ਅਕਾਊਂਟ ਨੰਬਰ ਅਟੈਚ ਕਰਨ ਲੱਗਿਆ ਕਦੇ ਇੱਕ ਅੱਧੇ ਅੱਖਰ ਦਾ ਫਰਕ ਪੈ ਜਾਏ ਤੇ ਕਈ ਵਾਰੀ ਮਤਲਬ ਕਿਸੇ ਨੂੰ ਮੈਸੇਜ ਨਹੀਂ ਜਾਂਦਾ। ਅਦਰਵਾਈਜ਼ ਸਾਰਿਆਂ ਦੇ ਜਿਹੜੇ ਜਿ- ਜਿੰਨੇ ਵੀ ਮੀਟਰ ਲੱਗਦੇ, ਇਹਨਾਂ ਦੇ ਨਾਲ ਜਿਹੜਾ ਮੋਬਾਈਲ ਨੰਬਰ ਖਪਤਕਾਰ ਅਟੈਚ ਕਰਾ ਕੇ ਜਾਂਦਾ, ਉਸ ਖਪਤਕਾਰ ਨੂੰ ਉਸ ਮੋਬਾਈਲ ਨੰਬਰ ਦੇ ਉੱਤੇ ਮੈਸੇਜ ਚੱਲ ਜਾਂਦਾ ਹਰ ਮਹੀਨੇ ਕਿ ਤੁਹਾਡਾ ਇੰਨਾ ਬਿੱਲ ਬਣਿਆ ਵਾ। ਪਰ ਫਿਰ ਵੀ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ, ਸਾਡੇ ਕੋਲ ਆਵੇ, ਅਸੀਂ ਮਤਲਬ ਹੱਲ ਕਰਨ ਦਾ ਹੀ ਕਰਦੇ ਹਾਂ। ਜੇ ਕੋਈ ਸਾਡੇ ਕੋਲ ਆਉਂਦਾ, ਅਸੀਂ ਹੱਲ ਕਰ ਦਿੰਦੇ ਹਾਂ ਉਸੇ ਦੇ ਨਾਲ।
ਸਰ, ਜੇ ਜਿੱਦਾਂ ਤੁਸੀਂ ਕਿਹਾ ਵਾ ਕਿ ਇਹ ਆਟੋਮੈਟਿਕ ਰੀਡਿੰਗ ਜਾਂਦੀ ਹੈ, ਇਹਦਾ ਮਤਲਬ ਫਿਰ ਕੱਲ ਨੂੰ ਮੁਲਾਜ਼ਮ ਜਿਹੜੇ ਮੀਟਰ ਰੀਡਿੰਗ ਰੱਖੇ ਉਹਦੇ ਫਿਰ ਘਰਾਂ 'ਚ ਬਹਿ ਗਏ ਨਾ?
ਇਹ ਦੇਖੋ, ਇਹ ਮਹਿਕਮੇ ਦੀਆਂ ਪਾਲਿਸੀ ਸਰ।
ਫਿਰ ਫਿਰ
ਨਹੀਂ ਸਰ, ਇਹ ਮਹਿਕਮੇ ਦੀ ਪਾਲਿਸੀ ਦੇ ਬਾਰੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਹਿ ਸਕਦੇ। ਤੇ ਮਹਿਕਮੇ ਨੇ ਲਵਾਇਆ, ਮਹਿਕਮੇ ਦੀ ਪਾਲਿਸੀ ਹੈ, ਅਸੀਂ ਇਹਦੇ 'ਚ ਨਹੀਂ ਕੁਝ ਵੀ ਕਹਿ ਸਕਦੇ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਕਿ ਕਿਸਾਨ ਇੱਥੇ ਇਕੱਠੇ ਹੋਏ ਨੇ, ਕਿਸਾਨਾਂ ਤੋਂ ਜਿਹੜੇ ਆਪਣੇ ਮੀਟਰ ਜਿਹੜੇ ਨੇ ਉਹ ਐਸਡੀਓ ਸਾਹਿਬ ਨੂੰ ਜਮ੍ਹਾਂ ਕਰਵਾ ਦਿੱਤੇ ਗਏ ਨੇ। ਅਗਲੀ ਕਾਰਵਾਈ, ਐਸਡੀਓ ਸਾਹਿਬ ਦਾ ਕਹਿਣਾ ਕਿ ਅਗਲੀ ਕਾਰਵਾਈ ਜੋ ਵੀ ਹੋਊਗੀ ਉਹਦੇ ਹਿਸਾਬ ਦੇ ਨਾਲ ਜਿਹੜਾ ਮਹਿਕਮੇ ਨੂੰ ਦੱਸਿਆ ਜਾਊਗਾ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਫਤਿਹਗੜ੍ਹ ਚੂੜੀਆਂ।